ਸਭ ਤੋਂ ਪਹਿਲਾਂ ਮੈਂ ਜੈ ਭੀਮ, ਜੈ ਭਾਰਤ ਕਹਿੰਦਾ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਤੁਹਾਡਾ ਵੀ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਹਾਂ, ਜਿਹੜੇ ਲੋਕਾਂ ਦੀ ਮਦਦ ਕਰਦੇ ਆ ਔਰ ਸਰਕਾਰ ਦੇ ਤੱਕ ਵੀ ਇਹ ਆਵਾਜ਼ ਜਿਹੜੀ ਆ ਪਹੁੰਚਾਉਂਦੇ ਆ। ਮੀਂਹ ਜਿਹੜਾ ਆ ਉਹ ਬਹੁਤ ਜ਼ਿਆਦਾ ਕਈਆਂ ਦਿਨਾਂ ਤੋਂ ਪੈ ਰਿਹਾ ਆ ਔਰ ਭਾਰੀ ਮੀਂਹ ਦੇ ਕਾਰਨ ਜਿਹੜੇ ਗਰੀਬ ਲੋਕਾਂ ਦੇ ਮਕਾਨ ਹੈ, ਜਿਨ੍ਹਾਂ ਦੀਆਂ ਬਾਲੇ ਛੱਤਾਂ ਵੀ ਆ ਔਰ ਲੈਂਟਰ ਵੀ ਆ, ਔਰ ਬਹੁਤ ਜ਼ਿਆਦਾ ਅ, ਮਕਾਨ ਜਿਹੜੇ ਉਹ ਚੋ ਰਹੇ ਆ ਔਰ ਜਿਹੜੇ ਬਾਲੇ ਛੱਤ ਮਕਾਨ ਹੈ, ਕਈਆਂ ਲੋਕਾਂ ਦੇ ਡਿੱਗ ਵੀ ਪਏ ਆ, ਬਾਲੇ ਟੁੱਟ ਟੁੱਟ ਗਏ ਔਰ ਉਹਨਾਂ ਦਾ ਜਿਹੜਾ ਸਮਾਨ ਆ ਉਹ ਵੀ ਖਰਾਬ ਹੋ ਗਿਆ। ਇਸ ਕਰਕੇ ਅਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ ਤਰਪਾਲਾਂ ਵੰਡਣ ਦਾ, ਇਹ ਲੋਕ ਇਨਸਾਫ ਮੰਚ ਦੇ ਵੱਲੋਂ ਉਪਰਾਲਾ ਕੀਤਾ ਆ। ਕੁਛ ਸਾਡੇ ਸਮਾਜ ਸੇਵੀ ਸਾਡੇ ਸਾਥੀ ਆ ਜਿਹੜੇ ਇਸ ਕੰਮ ਦੇ ਵਿੱਚ ਯੋਗਦਾਨ ਪਾ ਰਹੇ ਆ ਔਰ ਅਸੀਂ ਫਿਰ ਇਹ ਜਿਹੜੀਆਂ ਤਰਪਾਲਾਂ ਕੱਲ੍ਹ ਤੋਂ ਹੀ ਅਸੀਂ ਅ, ਪਰਸੋਂ ਤੋਂ ਹੀ ਵੰਡ ਰਹੇ ਆ। ਆਪਣੇ ਨੂਰਮਹਿਲ ਰੋਡ, ਮੁਹੱਲਾ ਸੰਤੋਖਪੁਰਾ ਔਰ ਰਾਮਗੜ੍ਹ, ਹੋਰ ਵੀ ਪਿੰਡਾਂ ਤੋਂ ਲੋਕ ਸਾਡੇ ਕੋਲ ਆ ਰਹੇ ਆ, ਬਾਹਰਲੇ ਪਿੰਡਾਂ ਤੋਂ, ਜਿਸ ਤਰ੍ਹਾਂ ਮੌ ਸਾਹਿਬ, ਮੀਆਂਵਾਲ ਜਾਂ ਸ਼ਾਹਪੁਰ ਹੋਵੇ, ਇਸ ਤਰ੍ਹਾਂ ਲਾਗੇ ਛਾਗੇ ਦੇ ਪਿੰਡਾਂ ਦੇ ਲੋਕ ਆ ਜਿਹੜੇ ਉਹ ਵੀ ਆ ਕੇ ਸਾਡੇ ਕੋਲੋਂ ਲੋੜ ਦੇ ਮੁਤਾਬਕ ਜਿੰਨੀ ਉਹਨਾਂ ਨੂੰ ਤਰਪਾਲ ਚਾਹੀਦੀ ਆ ਦੱਸ ਕੇ ਉਹ ਸਾਡੇ ਕੋਲੋਂ ਤਰਪਾਲ ਲੈ ਕੇ ਜਾ ਰਹੇ ਆ ਔਰ ਆਪਣਾ ਕੁਛ ਨਾ ਕੁਛ ਸਿਰ ਢੱਕਣ ਜਿਹੜਾ ਉਹ ਕਰ ਰਹੇ ਆ।
ਹੁਣ ਤੱਕ ਸਰ ਕਿੰਨੇ ਕੁ ਘਰਾਂ ਨੂੰ ਆਪਾਂ ਤਰਪਾਲਾਂ ਵੰਡ ਚੁੱਕੇ ਆ ਤੇ ਕਿੰਨੇ ਕੁ ਰਹਿ ਗਏ?
ਸਾਨੂੰ ਅ, ਸਾਡੀ ਗਿਣਤੀ ਜਿਹੜੀ ਆ ਉਹ ਅਸੀਂ ਲਿਖਦੇ ਆ ਨਾਲ ਨਾਲ, ਘੱਟ ਤੋਂ ਘੱਟ ਸ਼ਾਇਦ ਦੋ ਸੌ ਘਰ ਨੂੰ ਅਸੀਂ ਜਿਹੜੀ ਦੋ ਤਿੰਨ ਸੌ ਘਰ ਨੂੰ ਤਾਂ ਤਰਪਾ- ਤਰਪਾਲ ਜਿਹੜੀ ਆ ਉਹ ਵੰਡ ਚੁੱਕੇ ਆ। ਤਿੰਨ ਸੌ ਤੋਂ ਵੀ ਵੱਧ ਲੋਕਾਂ ਨੂੰ ਜਿਹੜੀਆਂ ਅਸੀਂ ਵੰਡ ਚੁੱਕੇ ਆ ਤਰਪਾਲਾਂ ਔਰ ਜਿਹੜੇ ਲੋਕ ਆ ਉਹ ਕੁਛ ਨਾ ਕੁਛ ਆਪਣਾ ਜਿਹੜਾ ਆ ਸਮਾਨ ਘਰ ਦਾ ਜਿਹੜਾ ਉਹ ਸਿਰ ਢੱਕਣ ਕਰ ਰਹੇ ਆ।
ਤੇ ਇਸ ਕੰਮ ਦੇ ਵਿੱਚ ਜੇ ਕੋਈ ਹੋਰ ਸਹਿਯੋਗ ਪਾਉਣਾ ਚਾਹਵੇ ਤਾਂ ਤੁਹਾਡੇ ਨਾਲ ਕਿੱਦਾਂ ਸੰਪਰਕ ਕਰ ਸਕਦਾ?
ਸਾਡਾ ਜੀ ਇਹ ਬਹੁਤ ਇੱਕ ਖੁਸ਼ੀ ਵਾਲੀ ਗੱਲ ਆ ਜੇ ਕੋਈ ਇਸ ਕੰਮ ਦੇ ਵਿੱਚ ਸਹਿਯੋਗ ਕਰਨਾ ਚਾਹੁੰਦਾ। ਔਰ ਸਾਡਾ ਲੋਕ ਇਨਸਾਫ ਮੰਚ ਦਾ ਸਕੈਨਰ ਹੈ, ਉਹ ਅਸੀਂ ਅਹ, ਕੀਤਾ ਹੋਇਆ ਆ ਅ, ਅ, ਆਪਣੇ ਲੋਕ ਇਨਸਾਫ ਮੰਚ ਦੇ ਉੱਤੇ ਸਾਡਾ ਸਕੈਨਰ ਹਰ ਜਗ੍ਹਾ ਪਹੁੰਚਿਆ ਹੋਇਆ ਆ ਔਰ ਜਿਹਨੂੰ ਵੀ ਗਰੁੱਪਾਂ ਦੇ ਵਿੱਚ ਵੀ ਉਹ ਅ, ਪਹੁੰਚਿਆ ਹੋਇਆ ਆ। ਜਿਸ ਵੀ ਦਾਨੀ ਸੱਜਣ ਨੇ, ਜਿਹੜੇ ਸਮਾਜ ਸੇਵੀ ਸੱਜਣ ਆ ਸਾਡੇ, ਉਹਨਾਂ ਨੇ ਕੋਈ ਇਸ ਕੰਮ ਦੇ ਵਿੱਚ ਅ, ਸੇਵਾ ਕਰਨੀ ਹੋਵੇ, ਯੋਗਦਾਨ ਪਾਉਣਾ ਹੋਵੇ ਤੇ ਬਹੁਤ ਚੰਗੀ ਗੱਲ ਆ। ਔਰ ਉਹ ਅਸੀਂ ਸਾਡੇ ਸਕੈਨਰ ਤੇ ਜਿਹੜੀ ਆ ਉਹ ਸੇਵਾ ਔਰ ਮੋਬਾਈਲ ਨੰਬਰ ਜਿਹੜਾ ਅਠਾਨਵੇਂ ਇੱਕ ਸੌ ਪੰਜਾਹ ਛੱਬੀ ਪੰਜ ਅਠਤਾਲੀ ਸਾਡੇ ਅ, ਜਰਨੈਲ ਫਿਲੌਰ ਜੀ ਜਿਹੜੇ ਉਹਨਾਂ ਦਾ ਨੰਬਰ ਹੈ, ਪ੍ਰਧਾਨ ਜਿਹੜੇ ਲੋਕ ਇਨਸਾਫ ਮੰਚ ਦੇ, ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਆ।
ਧੰਨਵਾਦ।